ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇੱਕ ਵਾਰ ਫੇਰ ਤੁਹਾਡੇ ਨਾਲ ਇੱਕ ਵੀਡੀਓ ਹੋਰ ਲੈ ਕੇ ਸਨਮੁਖ ਹੋਏ ਹਾਂ। ਗੱਲ ਕੀਤੀ ਜਾਵੇ ਵਾਤਾਵਰਨ ਦੀ, ਗੱਲ ਕੀਤੀ ਜਾਵੇ ਗਰਮੀ ਦੀ, ਮੌਸਮ ਦੀ, ਤਾਂ ਭਿਅੰਕਰ ਗਰਮੀ ਤੋਂ ਛੁਟਕਾਰਾ ਮਿਲ ਚੁੱਕਿਆ ਹੈ, ਪਰ ਹਜੇ ਵੀ ਨਮੀ ਬਹੁਤ ਹੈਗੀ ਹੈ ਅਤੇ ਇਸ ਵਾਰ ਜਿਸ ਤਰ੍ਹਾਂ ਦੇ ਨਾਲ ਗਰਮੀ ਨੇ ਵੱਟ ਕੱਢੇ ਨੇ, ਤਾਂ ਉਸ ਤੋਂ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਰਮੀ ਜਿਹੜੀ ਹੈ ਹੋਰ ਵੀ ਜ਼ਿਆਦਾ ਭਿਅੰਕਰ ਹੋਏਗੀ। ਤਾਂ ਇਸ ਗਰਮੀ ਤੋਂ ਬਚਣ ਦੇ ਲਈ ਸੋਸ਼ਲ ਮੀਡੀਆ ਤੇ ਅਕਸਰ ਹੀ ਜਿਹੜਾ ਹੈਗਾ ਅਸੀਂ ਦੇਖਦੇ ਹਾਂ, ਹਰੇਕ ਬੰਦਾ ਕਹਿੰਦਾ ਰੁੱਖ ਲਾਓ, ਰੁੱਖ ਲਾਓ, ਬੂਟੇ ਲਾਓ, ਹਰਿਆਲੀ ਜਿਹੜੀ ਆ ਉਹ ਜ਼ਰੂਰੀ ਹੈ। ਪਰ ਗੱਲ ਅੱਗੇ ਆ ਜਾਂਦੀ ਹੈ ਸਾਡੇ ਇਲਾਕੇ ਦੀ, ਗੱਲ ਅੱਗੇ ਆ ਜਾਂਦੀ ਹੈ ਸਾਡੇ ਏਰੀਏ ਦੇ ਵਿੱਚ ਹਰਿਆਲੀ ਜਿਹੜੀ ਹੈਗੀ ਹੈ ਉਹ ਕਿੱਦਾਂ ਕੀਤੀ ਜਾਵੇ। ਹਰਿਆਲੀ ਕਰਨ ਦੇ ਲਈ ਵੀ ਜਿਹੜਾ ਹੈਗਾ ਇੱਕ ਬੂਟੇ ਜਿਹੜੇ ਹੈਗੇ ਆ ਉਹ ਵਧੀਆ ਕਿਸਮ ਦੇ ਹੋਣੇ ਚਾਹੀਦੇ ਆ। ਇਸ ਤੋਂ ਇਲਾਵਾ ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਉਹਨਾਂ ਬੂਟਿਆਂ ਨੂੰ ਪਾਲਣਾ ਕਿੱਦਾਂ ਹੈਗਾ, ਉਹਨਾਂ ਬੂਟਿਆਂ ਨੂੰ ਸਾਂਭਣਾ ਕਿੱਦਾਂ ਹੈਗਾ, ਇਹ ਵੀ ਬਹੁਤ ਜ਼ਰੂਰੀ ਹੈ। ਤਾਂ ਅਸੀਂ ਇਸ ਟਾਈਮ ਮੌਜੂਦ ਹੈਗੇ ਆ ਜਲਾਲਾਬਾਦ ਦੇ ਟਾਹਲੀ ਪੀਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਦੇਵ ਗ੍ਰੀਨਲੈਂਡ ਨਰਸਰੀ ਤੇ। ਤਾਂ ਦੱਸ ਦਈਏ ਕਿ ਇਕੱਲੇ ਬੂਟੇ ਹੀ ਨਹੀਂ, ਇਕੱਲੇ ਹਰਿਆਲੀ ਨਹੀਂ, ਇਕੱਲੇ ਫਲਦਾਰ ਪੌਦੇ, ਦਰਖਤ ਹੀ ਨਹੀਂ, ਇੱਥੇ ਜਿਹੜਾ ਹੈਗਾ ਬੂਟਿਆਂ ਦੇ ਡਾਕਟਰ ਵੀ ਮਿਲਦੇ ਆ। ਬੂਟੇ ਕਿੱਦਾਂ ਪਾਲਣੇ ਆ, ਉਹਨਾਂ ਨੂੰ ਖੁਰਾਕ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਮਿਲਣੀ ਚਾਹੀਦੀ ਹੈ, ਪਾਣੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਮਿੱਟੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀ ਹੋ ਜਾਂਦੀਆਂ। ਤਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਜਲਾਲਾਬਾਦ ਦੇ ਵਿੱਚ। ਤੁਸੀਂ ਦੇਖ ਸਕਦੇ ਆ ਕਿ ਨਰਸਰੀ ਦੇ ਵਿੱਚ ਇੰਨੀ ਵੱਡੀ ਤਾਦਾਦ ਦੇ ਵਿੱਚ ਛੋਟੇ-ਛੋਟੇ ਬੂਟਿਆਂ ਦੇ ਉੱਤੇ ਹੀ ਤੁਹਾਨੂੰ ਫਰੂਟ ਜਿਹੜੇ ਲੱਗੇ ਆ ਉਹ ਦਿਖਾਈ ਦੇਣਗੇ। ਤਾਂ ਗੱਲਬਾਤ ਵੀ ਕਰਦੇ ਆ, ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ ਔਰ ਦੱਸ ਦਈਏ ਕਿ ਇਹ ਨਰਸਰੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਕਿਤੇ ਦੂਰ ਨਹੀਂ, ਸਾਡੇ ਜਲਾਲਾਬਾਦ ਦੇ ਵਿੱਚ ਹੀ ਨਰਸਰੀ ਹੈ ਔਰ ਜਲਾਲਾਬਾਦ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ ਇੱਥੇ ਅੰਜੀਰ ਲੱਗੀ ਹੋਈ ਦਿਖਾਈ ਦੇ ਰਹੀ ਹੈ, ਜਿਹੜੇ ਆ ਮਿਕਸ ਫਰੂਟ ਉਹ ਦਿਖਾਈ ਦੇ ਰਿਹਾ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਵੱਡੀ ਤਾਦਾਦ ਦੇ ਵਿੱਚ ਮੈਂਗੋ ਲੱਗੇ ਹੋਏ, ਅੰਬ ਦੇ ਬੂਟੇ, ਛੋਟੇ ਛੋਟੇ ਬੂਟੇ ਆ ਔਰ ਇਹਦੇ ਤੇ ਤੁਸੀਂ ਫਲ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਹੈਗਾ। ਤਾਂ ਇਹ ਕੋਈ ਬਾਹਰ ਨਹੀਂ, ਇੱਥੇ ਹੀ ਆ ਔਰ ਸਾਡੇ ਵੀ ਇੱਥੇ ਇਹ ਬੂਟੇ ਜਿਹੜੇ ਆ ਇਹ ਚੱਲ ਸਕਦੇ ਆ ਔਰ ਜੇਕਰ ਸਹੀ ਗਾਈਡੈਂਸ ਹੋਵੇ ਔਰ ਜੇਕਰ ਸਹੀ ਬੂਟੇ ਮਿਲ ਜਾਣ ਤਾਂ ਫਿਰ ਇੱਥੇ ਵੀ ਚੱਲ ਸਕਦੇ ਆ। ਤਾਂ ਸਾਡੇ ਨਾਲ ਇਸ ਟਾਈਮ ਮੌਜੂਦ ਹੈ ਡਾਕਟਰ ਸਾਹਿਬ, ਡਾਕਟਰ ਸਾਹਿਬ ਬਲਦੇਵ ਭੱਟੀ ਜੀ, ਪਾਓ ਚਾਨਣਾ ਬੂਟਿਆਂ ਤੇ ਥੋੜ੍ਹਾ ਜਿਹਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਤਨੇਜਾ ਸਾਹਿਬ, ਤੁਸੀਂ ਆਪਣੀ ਨਰਸਰੀ ਤੇ ਪਹੁੰਚੇ ਹੋ। ਔਰ ਸਭ ਤੋਂ ਪਹਿਲਾਂ ਮੈਂ ਸਭ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਪੌਦੇ ਲਗਾਓ। ਜਿਹੜਾ ਇਸ ਵਾਰੇ ਇੰਨਾ ਟੈਂਪਰੇਚਰ ਹਾਈ ਹੋਇਆ ਹੈ, ਸੋ ਮੈਨੂੰ ਲੱਗਦਾ ਵੀ ਜੇ ਇਹੋ ਹਾਲ ਰਿਹਾ ਤਨੇਜਾ ਸਾਹਿਬ, ਤਾਂ ਆਉਂਦੇ ਸਾਲ ਨੂੰ 50 ਡਿਗਰੀ ਤੋਂ ਸ਼ੁਰੂ ਹੋਊਗਾ, ਕਿਉਂਕਿ ਜਿੱਥੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਅੱਜ ਤੋਂ 20 ਸਾਲ ਪਹਿਲਾਂ ਇੱਕ ਏਸੀ ਸੀਗਾ, ਅੱਜ ਰੂਮ ਰੂਮ 'ਚ ਏਸੀ ਹੈ, ਜਿੰਨੇ ਰੂਮ ਓਨੇ ਏਸੀ। ਸੋ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਏਸੀ ਜਿਹੜਾ ਉਹਦੀ ਸੁਵਿਧਾ ਜਿਹੜੀ ਹੈਗੀ ਉਹ ਨਾ ਲਓ, ਪਰ ਉਹਦੇ ਨਾਲ ਰੁੱਖ ਵੀ ਲਗਾਓ, ਕਿਉਂਕਿ ਆਕਸੀਜਨ ਦਾ ਜਿਹੜਾ ਲੈਵਲ ਹੈ ਉਹ 10% ਤੇ ਆ ਰਿਹਾ ਹੈ। ਹੁਣ ਆਪਾਂ ਚੱਲਦੇ ਹਾਂ ਬੂਟਿਆਂ ਦੇ ਵੱਲ, ਔਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਸਭ ਤੋਂ ਪਹਿਲਾਂ ਹੁਣ ਕਮੈਂਟ ਆਉਣਗੇ ਵੀ ਐਡਰੈਸ ਕੀ ਹੈ। ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ, ਪਿੰਡ ਪੀਰ ਮੁਹੰਮਦ, ਟਾਹਲੀ ਪੀਰ ਗੁਰਦੁਆਰਾ ਆਪਣੇ ਨਾਲ ਹੈ, ਟਾਹਲਾ ਸਾਹਿਬ ਵੀ ਕਹਿੰਦੇ ਆ, ਫੱਤੂ ਸਮੂਹ ਦੀਆਂ ਟਾਹਲੀਆਂ, ਔਨ ਰੋਡ ਹੈ ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਤੇ ਨਰਸਰੀ ਆਪਣੀ।
ਅਮੀਰ ਖਾਸ ਕ੍ਰਾਸ ਕਰ।
ਜੀ, ਅਮੀਰ ਖਾਸ ਟੱਪ ਕੇ ਅੱਗੇ ਪਿੰਡ ਪੀਰ ਮੁਹੰਮਦ। ਸੋ ਮੈਂ ਬੇਨਤੀ ਕਰਦਾ ਕਿ ਤੁਸੀਂ ਸਾਰੇ ਜਿੱਥੇ ਵੀ ਕਿਸੇ ਨੇ NGO ਨੇ ਜਾਂ ਧਾਰਮਿਕ ਸੰਸਥਾਵਾਂ ਪੌਦੇ ਲਗਾ ਰਹੀਆਂ ਨੇ, ਜਿੱਥੇ ਤੁਸੀਂ 500 ਪੌਦਾ ਵੰਡਣਾ ਹੈ, 500 ਪੌਦਾ ਦੇਣਾ ਹੈ, ਤਾਂ ਮੈਂ ਬੇਨਤੀ ਕਰੂੰਗਾ ਤੁਸੀਂ 100 ਪੌਦਾ ਵੰਡ ਦਿਓ, ਪਰ ਦਿਓ ਫਰੂਟ ਵਾਲਾ। ਕਿਉਂਕਿ ਸਾਡੀ ਵੀ ਕਰੋ ਆਸਰਾ ਦੀ NGO ਹੈ, ਅਸੀਂ ਵੀ ਤਕਰੀਬਨ 4-5 ਹਜ਼ਾਰ ਬੂਟਾ ਵੰਡਦੇ ਰਹੇ ਹਰ ਸਾਲ ਪਹਿਲਾਂ, ਔਰ ਪਿੰਡ ਦੇ ਸਰਪੰਚ ਵੀ ਆ ਆਪਾਂ, ਔਰ ਉੱਥੇ ਵੀ ਅਸੀਂ ਕਾਫੀ ਬੂਟੇ ਵੰਡੇ। ਅਸੀਂ ਰਿਜ਼ਲਟ ਕੱਢਿਆ ਹੈ, ਜੇ ਤੁਸੀਂ 500 ਬੂਟਾ ਵੰਡਿਆ ਛਾਂ ਵਾਲਾ, ਤਾਂ ਮੈਂ ਨਹੀਂ ਸਮਝਦਾ, ਮੇਰੇ ਧਿਆਨ ਨਾਲ ਕੋਈ ਦੋ ਚਾਰ ਬੂਟੇ ਭਾਵੇਂ ਸਕਸੈਸ ਹੋਏ ਹੋਣ। ਪਹਿਲੀ ਗੱਲ, ਲੋਕਾਂ ਦੇ ਘਰੇ ਪਏ ਸੁੱਕ ਗਏ। ਸੋ ਬੂਟੇ ਵੰਡੋ ਨਾ, ਬੂਟੇ ਲਾਓ ਨਾ, ਬੂਟੇ ਲਾਉਣ ਤੋਂ ਪਹਿਲਾਂ ਸੋਚੋ ਵੀ ਅਸੀਂ ਪਾਲਣੇ ਕਿੱਦਾਂ ਹੈ। ਸੋ ਬੂਟਾ ਪਾਲਣਾ ਪੈਂਦਾ ਹੈ। ਸੋ ਇਸ ਕਰਕੇ ਫਰੂਟ ਵਾਲੇ ਬੂਟੇ ਵੰਡੋਗੇ, ਨਾਲ ਪਿੰਡ ਗਾਮੂ ਵਾਲੇ ਮੁੰਡੇ ਮੇਰੇ ਕੋਲ ਬੂਟੇ ਲੈਣ ਆਏ, ਕਹਿੰਦੇ 500 ਬੂਟਾ ਚਾਹੀਦਾ ਹੈ। ਚਲੋ ਜਿਹੜਾ ਛਾਂ ਵਾਲਾ ਬੂਟਾ ਹੈ ਉਹ 15-20 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ। ਮੈਂ ਕਿਹਾ ਤੁਸੀਂ ਨਾ 100 ਰੁਪਇਆ ਬੂਟੇ ਦਾ ਲਾਓ, ਜਿੱਥੇ 500 ਵੰਡਣਾ ਛਾਂ ਵਾਲਾ, ਤੁਸੀਂ ਫਰੂਟ ਵਾਲਾ ਜਿਹੜਾ ਬੂਟਾ ਹੈ ਉਹ 100 ਵੰਡ ਦਿਓ। ਵੇਖੋ ਘਰ ਘਰ, ਮੈਂ ਅੱਜ 20 ਦਿਨਾਂ ਬਾਅਦ ਗਿਆ ਕੱਲ੍ਹ, ਹਰੇਕ ਬੰਦੇ ਦੇ ਘਰ 'ਚ ਬੂਟਾ ਹਾਲੇ ਉਹ ਵਧੀਆ ਖੜ੍ਹਾ, ਗਰੋਥ 'ਚ ਹੈ, ਕਿਉਂਕਿ ਉਹਦੇ ਤੋਂ ਉਮੀਦ ਹੈ ਕਿ ਲਾਲਚ ਹੈ ਇੱਕ ਵੀ ਇਹਨੇ ਫਰੂਟ ਦੇਣਾ ਹੈ।
ਵੀ ਸਾਨੂੰ ਫਰੂਟ ਵੀ
ਜੀ, ਜੀ, ਹਾਂ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਿੱਥੇ ਛਾਂ ਵਾਲੇ ਬੂਟੇ ਤੁਸੀਂ ਲਾਉਣੇ ਆ ਨਾ, ਉਹਦੀ ਜਗ੍ਹਾ ਤੇ ਫਰੂਟ ਵਾਲੇ ਬੂਟੇ ਲਾਓ। ਮੈਂ ਦਾਅਵੇ ਨਾਲ ਕਹਿੰਦਾ, ਔਰ ਜੇ 100 ਬੂਟਾ ਲੱਗਾ ਤਾਂ ਵਿੱਚੋਂ 95 ਬੂਟੇ ਜ਼ਰੂਰ ਸਕਸੈਸ ਹੋਣਗੇ।
ਡਾਕਟਰ ਸਾਹਿਬ, ਉਹ ਤੁਹਾਡੀ ਗੱਲ ਮੈਂ ਮੰਨਦਾ ਵੀ ਬੂਟੇ ਜਿਹੜੇ ਹੈਗੇ ਆ ਉਹ ਫਰੂਟ ਵਾਲੇ ਲਾਣੇ ਚਾਹੀਦੇ ਆ।
ਜੀ, ਜੀ।
ਲੇਕਿਨ ਇਹਨਾਂ ਵਾਸਤੇ ਐਨਵਾਇਰਮੈਂਟ ਵੀ ਚਾਹੀਦਾ ਨਾ, ਐਨਵਾਇਰਮੈਂਟ ਵੀ ਚਾਹੀਦਾ, ਖਾਸ ਕਰਕੇ ਮਿੱਟੀ, ਪਾਣੀ, ਇਹਨਾਂ ਨੂੰ ਜਿਹੜੀਆਂ ਦਵਾਈਆਂ ਸਮੇਂ-ਸਮੇਂ ਤੇ ਇਹਨਾਂ ਦੀ ਸੰਭਾਲ ਕਰਨੀ, ਇਹ ਵੀ ਚੀਜ਼ਾਂ।
ਸਭ ਤੋਂ ਵੱਡੀ ਗੱਲ ਤਨੇਜਾ ਸਾਹਿਬ ਇਹ ਹੈ ਕਿ ਅੱਜ ਤੱਕ ਇਹ ਨਰਸਰੀ ਦੀ ਲੋੜ ਕਿਉਂ ਪਈ? ਕਿਉਂਕਿ ਅੱਜ ਤੱਕ ਜਿਹੜੇ ਲੋਕ ਹੈ, ਮਾਲੀ ਲੋਕ ਹੈ, ਕੋਈ ਬਿਹਾਰ ਤੋਂ ਆਇਆ, ਕੋਈ ਯੂਪੀ ਤੋਂ ਆਇਆ, ਕਿੱਥੋਂ ਆਇਆ ਕੋਈ, ਹੈ ਨਾ ਜੀ, ਉਹ ਸਿਰਫ ਬੂਟੇ ਵੇਚਣ ਤੱਕ ਹੀ ਸੀਮਿਤ ਰਹੇ ਹੈ। ਸਾਨੂੰ ਹੁਣ ਲੋਕਾਂ ਨੇ, ਭਾਵੇਂ ਕਈਆਂ ਨੇ ਸਾਡੇ ਕੋਲ ਬੂਟੇ ਨਹੀਂ ਲਏ, ਸਾਨੂੰ ਫੋਨ ਕਾਲਸ ਆਉਂਦੀ ਹੈ ਵੀ ਸਾਡੇ ਅੰਬ ਦੇ ਬੂਟੇ ਨੂੰ ਆਹ ਐਦਾਂ ਹੋ ਰਿਹਾ ਹੈ, ਨਿੰਬੂ ਨੂੰ ਐਦਾਂ ਹੋ ਰਿਹਾ ਹੈ, ਇਹਨੂੰ ਕੀ ਪਾਈਏ? ਅਸੀਂ ਉਹਨਾਂ ਨੂੰ ਨੌਲੇਜ ਦਿੰਦੇ ਹਾਂ ਪੂਰੀ। ਬੂਟਾ ਲਾਉਣ ਦੇ ਵਿੱਚ ਹੀ ਬੜਾ ਇੱਕ ਜਿਹੜਾ ਸੱਚ ਲੁਕਿਆ ਹੋਇਆ, ਜਿਹੜਾ ਲੋਕਾਂ ਨੂੰ ਪਤਾ ਨਹੀਂ ਗਾ। ਸੋ ਬੂਟਾ ਲਾਉਣ ਤੋਂ ਪਹਿਲਾਂ ਉਹਨੂੰ ਕਿਵੇਂ ਲਾਉਣਾ ਹੈ, ਕਿਹੜੀ ਦਵਾਈ ਥੱਲੇ ਪਾਉਣੀ ਹੈ ਜੜ੍ਹਾਂ ਦੇ ਵਿੱਚ, ਕਿਹੜੀ ਦਵਾਈ ਆਪਾਂ ਉਹਨੂੰ ਉੱਪਰੋਂ ਪਾਉਣੀ ਹੈ, ਕਿਉਂਕਿ ਇਹਨਾਂ ਨੂੰ ਖੁਰਾਕ ਚਾਹੀਦੀ ਹੈ। ਸੋ ਉਹ ਚੀਜ਼ਾਂ ਦੇ ਬਾਰੇ ਅਸੀਂ ਪੂਰਾ ਜਾਣਕਾਰੀ ਦੇ ਕੇ ਤਾਂ ਹੀ ਸਾਡੀ ਨਰਸਰੀ ਦਾ ਨਾਮ ਹੈ।
ਵੀ ਲੋਕ ਇੱਥੇ ਤਾਂ ਹੀ ਆਉਂਦੇ ਨੇ ਕਿ ਬੂਟੇ ਸਕਸੈਸ ਨੇ। ਇੱਕ ਜਿਹੜਾ ਸਾਡਾ ਸਾਰਾ A to Z ਜਿੰਨਾ ਪਲਾਂਟ ਪਿਆ ਹੈ, ਇਹ ਸਾਰਾ ਇੱਕੋ ਬ੍ਰਾਂਡ ਦਾ ਹੈ, ਨੀਲਕੰਠ ਦਾ A to Z। ਤੁਹਾਨੂੰ ਇੱਕ ਵੀ ਜਿਹੜਾ ਪਲਾਂਟ ਇੱਥੇ ਦੂਜਾ ਨਹੀਂ ਮਿਲੂਗਾ ਔਰ ਨਾ ਅਸੀਂ ਕਿਸੇ ਕੋਲੋਂ ਖਰੀਦਦੇ, ਸਾਨੂੰ ਕੋਈ ਜਿਵੇਂ ਮਰਜ਼ੀ ਰੇਟ ਘਟਾ ਕੇ ਭਾਵੇਂ ਦੇ ਦੇਵੇ। ਇਹ ਗੱਲ ਹੈ ਜੀ ਕਾਮਯਾਬੀ ਦਾ ਕਾਰਨ।
ਅੱਛਾ, ਫਰੂਟ ਵਾਲੇ ਬੂਟੇ ਕਿਹੜੇ ਕਿਹੜੇ ਆਪਾਂ ਜੇਕਰ ਗੱਲ ਕਰੀਏ ਅੱਜ ਦੇ ਸਮੇਂ 'ਚ ਜਿਨ੍ਹਾਂ ਦਾ ਟਾਈਮ ਹੈ ਹੁਣ ਲਾਉਣ?
ਟਾਈਮ ਇਸ ਟਾਈਮ ਸਾਰਿਆਂ ਦਾ ਹੀ ਜੀ। ਅੰਬ ਲੱਗ ਰਿਹਾ ਜੀ ਹੁਣ, ਅੰਬ ਲੱਗ ਰਿਹਾ, ਜਾਮਣ ਲੱਗ ਰਹੀ ਹੈ, ਕਿੰਨੂ ਲੱਗ ਰਿਹਾ ਹੈ, ਸੰਤਰਾ ਲੱਗ ਰਿਹਾ, ਜਿੰਨੇ ਵੀ ਫਰੂਟ ਹੈ, ਮਤਲਬ ਕਿ ਸਾਰੇ ਹੀ ਇਸ ਟਾਈਮ ਇਹਨਾਂ ਦਾ ਜਿਹੜਾ ਇਹਦਾ ਟਾਈਮ ਸੀਜ਼ਨ ਹੈ ਜੀ ਫੁੱਲ। ਹੁਣ ਸਤੰਬਰ ਤੱਕ ਫੁੱਲ ਸੀਜ਼ਨ ਰਹੂਗਾ ਜੀ ਇਹਨਾਂ ਦਾ।
ਪੀਕ ਸੀਜ਼ਨ ਕਹਿ ਸਕਦੇ ਆਪਾਂ ਕਿ ਜੇਕਰ ਬੂਟੇ ਲਾਣੇ ਆ ਤੁਸੀਂ ਤੇ ਇਹ ਸਹੀ ਸਮਾਂ ਹੈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਬਿਲਕੁਲ, 101% ਇਹਦਾ ਸਹੀ ਸਮਾਂ ਹੈ। ਤੁਸੀਂ ਆਓ, ਮੈਂ ਕਹਿੰਦਾ ਵੀ ਜੇ ਕਿਸੇ ਕੋਲ ਕੋਈ ਸੰਸਥਾ ਬੂਟੇ ਲਾਉਣੇ ਚਾਹੁੰਦੀ ਹੈ ਤਾਂ ਬਿਲਕੁਲ। ਇੱਕ ਤਨੇਜਾ ਸਾਹਿਬ, ਅਸੀਂ ਹੋਰ ਚੀਜ਼ ਸ਼ੁਰੂ ਕੀਤੀ ਹੈ। ਗੱਟੀ ਅਜਾਇਬ ਸਿੰਘ ਮੇਲਾ ਸੀਗਾ, ਮੈਨੂੰ ਕਹਿੰਦੇ ਜੀ ਸਾਨੂੰ ਉਹ ਨੰਬਰ ਦਿਓ ਜਿਹੜੇ ਮੋਮੈਂਟੋ ਬਣਾਉਂਦੇ ਆ। ਮੈਂ ਕਿਹਾ ਭਾਜੀ ਤੁਸੀਂ ਮੋਮੈਂਟੋ ਕਾਹਦੇ ਵਾਸਤੇ? ਕਹਿੰਦੇ ਸਨਮਾਨਿਤ ਕਰਨਾ ਹੈ। ਮੈਂ ਕਿਹਾ ਯਾਰ ਤੁਸੀਂ ਬੂਟੇ ਦੇ ਕੇ ਸਨਮਾਨਿਤ ਕਰੋ, ਇੱਕ ਨਵੀਂ ਤੁਸੀਂ ਮਤਲਬ ਕਿ ਉਹ ਇੱਕ ਨਵੀਂ ਲੀਹ ਤੋਰੋ, ਲੋਕਾਂ ਨੂੰ ਜਾਗਰੂਕ ਕਰੀਏ। ਔਰ ਉਹਨਾਂ ਨੇ ਬੂਟੇ ਵੰਡੇ ਆ। ਹੁਣ ਦੋ ਤਿੰਨ ਪਿੰਡਾਂ ਦੇ ਮੇਲੇ ਹੋਰ ਹੈ, ਆਪਣੇ ਕੋਲ 500-500 ਬੂਟਾ ਫਰੂਟ ਵਾਲਾ ਬੁੱਕ ਕਰਾ ਕੇ ਗਿਆ ਹੈ। ਸੋ ਵੇਖੋ, ਇਸ ਪਾਸੇ ਜੋੜਨ ਦੀ ਲੋੜ ਹੈ। ਮੈਂ ਨਹੀਂ ਕਹਿੰਦਾ ਤੁਸੀਂ ਮੇਰੀ ਨਰਸਰੀ ਤੋਂ ਖਰੀਦੋ, ਪਰ ਜੇ ਆਪਣੀ ਨਰਸਰੀ ਤੋਂ ਖਰੀਦੋਗੇ, ਜਿਹੜਾ ਆਪਣਾ ਪਿਛਲਾ ਰਿਕਾਰਡ ਬੋਲਦਾ ਹੈ, 2016 ਤੋਂ ਆਪਾਂ ਪਿੰਡ ਕੰਮ ਕਰ ਰਹੇ ਹਾਂ, ਸੋ ਆਪਣਾ ਬੂਟਾ ਸਾਰਾ ਹੀ ਉੱਥੋਂ ਆ ਰਿਹਾ ਜਿਨ੍ਹਾਂ ਦਾ ਕੰਮ ਹੀ ਬਾਗਾਂ ਦਾ, ਯਾਨੀ ਕਿ ਪਿਓਰ, ਕੋਈ ਕਲਮੀ ਬੂਟਾ ਨਹੀਂ, ਕੋਈ ਇੱਥੇ ਮਤਲਬ ਉਹ ਨਹੀਂ ਕਿ ਵੀ ਉੱਥੋਂ ਟਾਹਣੀ ਵੱਢ ਕੇ ਲਾਤੀ। ਸਾਰੇ ਜਿਹੜੇ ਮਦਰ ਪਲਾਂਟ, ਜਿਹੜੇ ਚੰਗੇ ਬੂਟੇ ਆ, ਕਹਿ ਲਓ ਵੀ ਹਜ਼ਾਰਾਂ ਕਿੱਲਿਆਂ ਬਾਗਾਂ ਦੇ ਵਿੱਚੋਂ ਚੰਗੇ ਬੂਟੇ ਛਾਂਟ ਕੇ ਮਦਰ ਪਲਾਂਟ ਕਹਿ ਲਓ, ਉਹਨਾਂ ਦੇ ਵਿੱਚੋਂ ਆਪਣੇ ਬੂਟੇ ਆਉਂਦੇ ਆ, ਤਾਂ ਹੀ ਲੋਕ ਆਪਣੇ ਕੋਲ ਇੰਨੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ ਜੀ।
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਇਹ ਸਹੀ ਸਮਾਂ ਹੈਗਾ ਜੇਕਰ ਤੁਸੀਂ ਬੂਟੇ ਲਾਣਾ ਚਾਹੁੰਦੇ ਹੋ, ਜੇਕਰ ਤੁਸੀਂ ਵਾਤਾਵਰਨ ਦੇ ਪ੍ਰਤੀ ਸੁਚੇਤ ਹੋ ਔਰ ਤੁਸੀਂ ਵਾਤਾਵਰਨ ਨੂੰ ਸੁਧਾਰਨਾ ਚਾਹੁੰਦੇ ਹੋ, ਤਾਂ ਜੇਕਰ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਦੇ ਨਾਲ ਇਸ ਵਾਰੀ ਗਰਮੀ ਪਈ ਹੈ, ਅਗਲੀ ਵਾਰ ਇਸ ਤੋਂ ਬੁਰਾ ਹਾਲ ਨਾ ਹੋਵੇ, ਤਾਂ ਬੂਟੇ ਲਾਣੇ ਬਹੁਤ ਜ਼ਰੂਰੀ ਹੈ। ਤਾਂ ਉਸ ਦੇ ਵਿੱਚ ਇੱਕ ਵੱਡਾ ਸਹਿਯੋਗ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਦੇਵ ਲੈਂਡ ਗ੍ਰੀਨ ਨਰਸਰੀ ਵੱਲੋਂ।
ਜੀ।
ਔਰ ਦੱਸ ਦਈਏ ਕਿ ਇੱਥੇ ਨਾ ਕੇਵਲ ਇਕੱਲੇ ਬੂਟੇ ਵੇਚੇ ਜਾਂਦੇ ਆ, ਬੂਟੇ ਦਿੱਤੇ ਜਾਂਦੇ ਆ, ਬਲਕਿ ਉਹਨਾਂ ਦੇ ਪ੍ਰਤੀ ਸਾਰੀ ਜਾਣਕਾਰੀ ਜਿਹੜੀ ਆ ਉਹ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਡਾਕਟਰ ਸਾਹਿਬ, ਮੈਡੀਸਨ ਵਗੈਰਾ ਜਿਹੜੀਆਂ ਹੁੰਦੀਆਂ ਜਾਂ ਜਿਹੜੀ ਆਪਾਂ ਰੇਹ ਵਗੈਰਾ ਪਾਣੀ ਹੁੰਦੀ ਹੈ ਇਹਨਾਂ ਨੂੰ, ਉਹ ਚੀਜ਼ਾਂ ਅਵੇਲੇਬਲ ਹੁੰਦੀਆਂ ਤੁਹਾਡੇ ਕੋਲ?
ਜੀ ਜੀ ਹੁਣ ਵੇਖੋ ਜੀ, ਇੱਥੇ ਆਮ ਜਿਹੜੇ ਲੋਕਾਂ ਨੂੰ ਮੈਂ ਵਾਰ-ਵਾਰ ਫਿਰ ਜੇ ਉਹਨਾਂ ਦਾ ਨਾਂ ਲਾਂਗਾ ਤਾਂ ਤੁਹਾਨੂੰ ਪਤਾ ਵੀ ਉਹ ਵੀ ਚੀਕਦੇ ਆ। ਸੋ ਉਹਨਾਂ ਨੂੰ ਨੌਲੇਜ ਨਹੀਂ ਕੁਛ ਵੀ। ਮੈਂ ਪਹਿਲਾਂ ਗੱਲ ਕਰ ਚੁੱਕਿਆ ਵੀ ਜੜ੍ਹ 'ਚ ਕੀ ਪੈਣਾ। ਸਭ ਤੋਂ ਵੱਡੀ ਗੱਲ ਉਹਨਾਂ ਬੰਦਿਆਂ ਦੇ ਕੋਲ ਇੱਕ ਪੁੜੀਆਂ ਹੈ, ਉੱਤੇ ਕਿਸਾਨ ਲਿਖਦਾ, ਜੋ ਮਰਜ਼ੀ ਲਿਖਤਾ ਨਾ ਜੀ, ਪ੍ਰਿੰਟ ਲਾਤਾ 80 ਰੁਪਏ ਵਿੱਚ, ਭੱਠੇ ਦੀ ਕੇਰੀ ਤੋਂ ਸਿਵਾ ਕੁਛ ਨਹੀਂ ਨਿਕਲਦਾ।
ਜਿਹੜੀ ਉਲਟਾ ਨੁਕਸਾਨ ਕਰਦੀ ਹੈ। ਸਾਡੇ ਕੋਲ ਸਾਰੇ ਇਫਕੋ ਇੱਕ ਬ੍ਰਾਂਡ ਹੈ, ਸਾਰੀ ਦੁਨੀਆ ਜਾਣਦੀ ਹੈ। ਬਿਲਕੁਲ ਜੀ, ਸਾਡੇ ਕੋਲ ਸਾਰੇ ਉਹ ਇਫਕੋ ਨੇ ਬਹੁਤ ਵਧੀਆ ਕੰਮ ਕਰਿਆ ਕਿ ਪਲਾਂਟ ਦੇ ਉੱਪਰ ਉਹਨਾਂ ਨੇ ਉਹ ਚੀਜ਼ਾਂ ਬਣਾਈਆਂ। ਤੁਹਾਨੂੰ ਅੰਦਰ ਮੈਂ ਦਿਖਾ ਰਿਹਾ, ਸਪਰੇਅ ਵਗੈਰਾ ਵੀ ਹੈਗੀ ਹੈ ਔਰ ਉਹਦੇ ਬਾਰੇ ਜਾਣਕਾਰੀ ਹੋਣਾ ਬੜੀ ਜ਼ਰੂਰੀ ਹੈ। ਮੈਡੀਕਲ ਦੇ ਵਿੱਚ ਦਵਾਈਆਂ ਕਿੰਨੀਆਂ ਪਈਆਂ, ਆਪਾਂ ਨੂੰ ਤਾਂ ਪਤਾ ਹੀ ਨਹੀਂ ਨਾ ਵੀ ਇਹਦੇ 'ਚ ਕਿਹੜੀ ਦਵਾਈ ਕਿੱਥੇ ਕੰਮ ਕਰੂਗੀ। ਸੋ ਸਾਡੇ ਕੋਲ ਪ੍ਰੋਪਰ ਜਾਣਕਾਰੀ ਹੈ। ਅੰਬ ਦੇ ਬੂਟੇ ਨੂੰ ਵੇਖੋ, ਹੁਣ ਜਿਹੜੀ ਸਪਰੇਅ ਅੰਬ ਨੂੰ ਹੋਣੀ ਹੈ ਉਹ ਹੋਰ ਬੂਟਿਆਂ ਨੂੰ ਤਾਂ ਹੋ ਸਕਦੀ ਹੈ, ਜਿਹੜੀ ਹੋਰ ਬੂਟਿਆਂ ਨੂੰ ਹੋਣੀ, ਜੇ ਅੰਬ ਨੂੰ ਹੋ ਗਈ ਤਾਂ ਅੰਬ ਮੱਚ ਜਾਊਗਾ। ਸੋ ਇਸ ਕਰਕੇ ਹਰੇਕ ਬੂਟੇ ਨੂੰ ਆਪੋ ਆਪਣੀ ਅਲੱਗ-ਅਲੱਗ ਖੁਰਾਕ ਹੈ, ਜਿਹਦੇ ਕਰਕੇ ਅਸੀਂ ਕਾਮਯਾਬ ਹੋਏ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜਲਾਲਾਬਾਦ ਦਾ ਤਕਰੀਬਨ ਜਿਹੜੇ ਸਕੂਲ ਨੇ ਆਪਣੇ ਕੋਲ ਆਉਂਦੇ ਨੇ, ਉਹਨਾਂ ਦਾ ਬੂਟਾ ਕੋਈ ਸਕਸੈਸ ਹੋਇਆ ਨਹੀਂ। ਜਦੋਂ ਦੇ ਅਸੀਂ ਬੂਟੇ ਲਾ ਕੇ ਦਿੰਦੇ ਹਾਂ ਔਰ ਉਹ ਸਾਰਾ ਜਿਹੜਾ ਉਹ ਰੇਤੇ ਵਿੱਚ ਹੀ ਹੁਣ ਤੱਕ ਭਰ ਕੇ ਲਾਈ ਗਏ ਨੇ ਔਰ ਕੁਛ ਪਾਇਆ ਨਹੀਂ ਗਾ ਉਹਨਾਂ ਨੇ। ਔਰ ਅਸੀਂ ਆਪਦੀ ਮਿੱਟੀ ਵੀ ਪਿੱਛੇ ਸਟਾ ਰੱਖੀ ਹੈ, ਤਕਰੀਬਨ 8-10 ਟਰਾਲੀਆਂ ਮਿੱਟੀ ਪਈ ਹੈ, ਉਹਦੇ 'ਚ ਬੂਟਾ ਭਰ ਕੇ ਦਿੰਦੇ ਹਾਂ। ਹੁਣ ਵੀ ਤੁਹਾਨੂੰ ਅੱਗੇ ਦਿਖਾਵਾਂਗੇ, ਆਪਣੇ ਕੋਲ ਤਕਰੀਬਨ ਇੱਕ ਸਕੂਲ ਦੇ, ਨਿੱਜੀ ਸਕੂਲ ਦੇ ਆਪਣੇ ਕੋਲ 40-50 ਗਮਲਾ ਲੱਗਣ ਵਾਸਤੇ ਆਇਆ ਪਿਆ, ਕਿਉਂਕਿ ਰਿਜ਼ਲਟ ਹੈ। ਇੱਕ ਚੀਜ਼ ਹੋਰ ਦੱਸਦਾ ਮੈਂ, ਆਪਾਂ ਹਮੇਸ਼ਾ ਬੂਟਾ ਲਾਉਣ ਵੇਲੇ ਵੱਡੀ ਗਲਤੀ ਕਰਦੇ ਹਾਂ। ਮੰਨ ਲਓ ਆਹ ਬੂਟਾ ਹੈ, ਤੁਸੀਂ ਮੇਰੇ ਕੋਲ ਲੈ ਗਏ, ਜੇ ਤਾਂ ਮੇਰਾ ਕੰਮ ਹੋਵੇ ਮੈਂ ਤਨੇਜਾ ਸਾਹਿਬ ਨੂੰ ਬੂਟਾ ਦੇਤਾ, ਮੈਂ ਪੈਸੇ ਜੇਬ 'ਚ ਪਾ ਲਏ ਤੇ ਕੋਈ ਦੱਸਿਆ ਹੀ ਨਹੀਂ, ਇਹਦੇ ਬਾਰੇ ਬੜੀ ਵੱਡੀ ਜਾਣਕਾਰੀ ਹੈ। ਇਹਨੂੰ ਹਮੇਸ਼ਾ ਆਪਾਂ ਐਂ ਕੱਟਦੇ ਹਾਂ ਤਨੇਜਾ ਸਾਹਿਬ, ਐਂ ਕੱਟਦੇ ਹਾਂ ਜੀ, ਜਿਹੜਾ ਸਰਾਸਰ 101% ਗਲਤ ਹੈ ਔਰ 50% ਬੂਟੇ ਦੀ ਉੱਥੇ ਸਮਝ ਲਓ ਵੀ ਉਹਦੀ ਮੌਤ ਹੋ ਜਾਂਦੀ ਹੈ। ਇਹਨੂੰ ਥੱਲੋਂ ਕੱਟਣਾ ਜੀ ਗੋਲ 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 ਕੱਟ ਕੇ ਇਹਨੂੰ ਥੱਲੋਂ ਇਹਨਾਂ ਨੂੰ ਉਤਾਰ ਦੇਣਾ ਜੀ।
ਜੀ,
ਉਸ ਤੋਂ ਬਾਅਦ ਜਿਹੜੀ ਆਹ ਸਾਈਡ ਵਾਲਾ ਲਿਫਾਫਾ ਨਹੀਂ ਲਾਉਣਾ ਹਾਲੇ, ਸਾਈਡ ਵਾਲਾ ਲਿਫਾਫਾ ਇਹਨੂੰ ਬੂਟੇ ਨੂੰ ਲਾ ਕੇ ਮਿੱਟੀ ਪਾ ਕੇ ਉਸ ਤੋਂ ਬਾਅਦ ਇਹਨੂੰ ਖਿੱਚ ਕੇ ਲਾਉਣਾ ਹੈ, ਕਿਉਂਕਿ ਆਲਰੇਡੀ ਮਿੱਟੀ ਨਾਲ ਲੱਗੀ ਹੋਣੀ ਹੈ। ਜਦੋਂ ਮਿੱਟੀ ਨਾਲ ਲੱਗੀ ਹੋਊਗੀ ਤਾਂ ਜਦੋਂ ਲਿਫਾਫਾ ਖਿੱਚਾਂਗੇ ਨਾਲ ਦੀ ਨਾਲ ਹੀ ਉਹ ਨਾਲ ਉਹਨੇ ਸਿਮਟ ਜਾਣਾ ਔਰ ਜਿਹੜੀ ਸਾਈਡ ਵਾਲੀ ਜੜ, ਇੱਥੇ ਜੜ ਬਹੁਤ ਹੁੰਦੀ ਹੈ ਸਾਈਡ ਤੇ, ਉਹਨੂੰ ਹਵਾ ਨਹੀਂ ਲੱਗੂਗੀ। ਤੁਸੀਂ ਦੇਖੋਗੇ ਬੂਟਾ ਰਾਤ ਨੂੰ ਲਾਓਗੇ, ਤੁਹਾਡਾ ਸੁਬਾਹ ਨੂੰ ਬੂਟਾ ਐ ਹੋਊਗਾ ਜਿਵੇਂ ਜਿਹੜਾ ਉਹ ਲੱਗਿਆ ਹੀ ਉੱਥੇ ਸ਼ੁਰੂ ਤੋਂ। ਸੋ ਇਦਾਂ ਦੀਆਂ ਕਈ ਗੱਲਾਂ ਜੇ ਆਪਾਂ ਸਾਰੀਆਂ ਕਰਾਂਗੇ ਤੁਹਾਡੇ ਨਾਲ ਵੀਡੀਓ ਜ਼ਰੀਏ ਤੇ ਮੇਰੇ ਖਿਆਲ ਨਾਲ 2 ਘੰਟੇ ਦਾ ਟਾਈਮ ਚਾਹੀਦਾ ਆਪਾਂ ਨੂੰ। ਹੁਣ ਜੀ, ਹੁਣ ਆਹ ਨਾਰੀਅਲ ਹੈ, ਨਾਰੀਅਲ ਦੀ ਗੱਲ ਕਰਦੇ ਆ।
ਬੂਟਾ ਲਾਉਣ ਦਾ ਵੀ ਤਰੀਕਾ
ਹੁਣ ਜੇ ਤੁਸੀਂ ਕੋਈ ਆਮ ਬੰਦਾ ਤੁਹਾਨੂੰ ਨਾਰੀਅਲ ਦੇ ਦੇਵੇ ਇਹ ਵਾਲਾ ਵੀ ਜਾ ਕੇ ਤੂੰ ਭਾਈ ਲਾ ਲੈ ਨਾਰੀਅਲ ਤੇ ਤੇਰੇ ਨਾਰੀਅਲ ਲੱਗ ਪੈਣਗੇ, ਇਹ ਨਾਰੀਅਲ ਦੇ ਬੂਟੇ ਆਪਣੇ ਕੋਲੇ। ਸੋ ਇਹਨੂੰ ਨਾਲ ਨਮਕ ਦੀ ਬਹੁਤ ਜ਼ਰੂਰਤ ਹੁੰਦੀ ਹੈ।
ਨਮਕ?
ਬਿਲਕੁਲ। ਜੇ ਤੁਸੀਂ ਇਹਨੂੰ ਨਮਕ ਵਾਲਾ ਪਾਣੀ ਨਹੀਂ ਦਿਓਗੇ ਤਾਂ ਮੈਂ ਕਹਿੰਦਾ ਵੀ ਬੂਟਾ ਇੱਕ ਵੀ ਭਾਵੇਂ ਤੁਸੀਂ ਕਿੱਲਾ ਲਾ ਲਓ, ਇਹ ਸਕਸੈਸ ਨਹੀਂ ਹੋਊਗਾ।
ਤਾਂ ਹੀ ਸਮੁੰਦਰ ਦੇ ਕੰਢੇ।
ਜੀ ਬਿਲਕੁਲ, ਤੁਹਾਨੂੰ ਪਤਾ ਹੈ। ਸੋ ਇਹ ਨਹੀਂ ਹੋਊਗਾ ਔਰ ਇਹਨੂੰ ਸਰਦੀ 'ਚ ਬਚਾਉਣਾ ਪੈਣਾ 1-2 ਸਾਲ, ਉਸ ਤੋਂ ਬਾਅਦ ਕੋਈ ਦਿੱਕਤ ਨਹੀਂ। ਇਹ ਹੁਣ 5-5 ਸਾਲ ਦੀ ਉਮਰ ਹੈ ਇਹਦੀ ਨਾਰੀਅਲ ਦੀ ਔਰ ਨਾਰੀਅਲ ਲੱਗਣਗੇ, ਇੱਥੇ ਲੱਗਣਗੇ। ਜਿਵੇਂ ਅਸੀਂ ਅੰਬ ਲਵਾਉਣੇ ਆ, ਮੰਨ ਲਓ ਅੰਬ ਦਾ ਪੇੜ ਪਿਆ ਹੈ ਤੇ ਅੰਬ ਦੇ ਨਾਲ ਅਸੀਂ ਘੜਾ ਦਬਾਉਂਦੇ ਹਾਂ, ਹਰੇਕ ਬੰਦੇ ਵੀ ਇਹਦੇ ਨਾਲ ਘੜਾ ਨੱਪ ਦਿਓ, ਪਾਣੀ ਇਹਦੇ ਮੁੱਢ 'ਚ ਨਹੀਂ ਪਾਉਣਾ, ਭਰ ਕੇ ਘੜੇ 'ਚ ਪਾਉਣਾ, ਘੜੇ ਤੋਂ ਸਲਾਬ ਨਾਲ ਪਾਣੀ ਇਹਨੂੰ ਜਾਊਗਾ।
ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ ਵੀ ਜਿਹੜੇ ਘਰਾਂ ਦੇ ਵਿੱਚ ਏਸੀ ਲੱਗੇ ਆ, ਉਹਦਾ ਪਾਣੀ ਵੇਸਟ ਨਾ ਕਰੋ ਯਾਰ। ਨਵੀਆਂ ਕੋਠੀਆਂ ਬਣ ਰਹੀਆਂ, ਮੈਂ ਮਿਸਤਰੀਆਂ ਨੂੰ ਬੇਨਤੀ ਕਰਨਾ, ਪਲੰਬਰਾਂ ਨੂੰ ਵੀ, ਵੀ ਉਹਨੂੰ ਅੰਡਰਗਰਾਊਂਡ ਕਰਾਉਣ ਦੀ ਬਾਰੇ ਉਹਨੂੰ ਬਾਹਰ ਰਹਿਣ ਦਿਓ। ਉਹ ਪਾਣੀ ਤੁਸੀਂ ਕਦੇ ਪਾ ਕੇ ਵੇਖਿਓ, ਨੈਚੁਰਲ ਹਵਾ ਦੇ ਵਿੱਚੋਂ ਖਿੱਚਿਆ ਪਾਣੀ ਉਹ ਪਾ ਕੇ, ਏਸੀ ਦਾ ਪਾਣੀ ਕਦੇ ਬੂਟਿਆਂ ਨੂੰ ਪਾ ਕੇ ਵੇਖਿਓ, ਤੁਸੀਂ ਵੀ ਪਾ ਕੇ ਵੇਖਿਓ ਜੇ।
ਏਸੀ ਦਾ ਪਾਣੀ?
ਬਿਲਕੁਲ, ਤੁਸੀਂ ਰਿਜ਼ਲਟ ਉਹਦਾ ਵੇਖਿਓ ਜੇ, ਕਿਉਂਕਿ ਇੱਕ ਕੁਦਰਤੀ ਹਵਾ ਦੇ ਵਿੱਚੋਂ ਖਿੱਚਿਆ ਪਾਣੀ ਹੁੰਦਾ ਉਹ।
ਕੁਦਰਤੀ ਨਮੀ ਨਾਲ।
ਬਿਲਕੁਲ ਜੀ।
ਨੈਚੁਰਲ ਹੋਣਾ।
ਔਰ ਉਹਦਾ ਤੁਸੀਂ, ਮੈਂ ਖੁਦ ਵਰਤ ਰਿਹਾ 2 ਸਾਲ ਤੋਂ, ਤੁਸੀਂ ਉਹਦਾ ਰਿਜ਼ਲਟ ਵੇਖਿਓ ਜੇ, ਤੁਸੀਂ ਦੂਜਾ ਪਾਣੀ ਪਾਣਾ ਛੱਡ ਦਿਓਗੇ, ਕਿਉਂਕਿ ਇੰਨੇ ਵਧੀਆ ਗਰੋਥ 'ਚ ਉਹ ਜਿਹੜੇ ਬੂਟੇ ਚੱਲਦੇ ਆ। ਹੁਣ ਜੇ ਆਪਾਂ ਰੇਟ ਦੀ ਗੱਲ ਕਰਾਂਗੇ, ਕਮੈਂਟ ਉਹ ਵੀ ਆਉਣਗੇ ਵੀ ਬਾਈ ਜੀ ਰੇਟ ਕਿੰਨਾ ਹੈ। ਸਾਡੇ ਕੋਲੋਂ ਜਿਵੇਂ ਅਮਰੂਦ ਹੈ, ਅਮਰੂਦ ਸਾਡਾ 150 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ। ਤੁਸੀਂ ਅੱਗੇ ਜਿਹੋ ਜਿਹਾ ਬੂਟਾ ਲਾਓਗੇ, ਜਿਹੋ ਜਿਹੀ ਏਜ ਦਾ ਬੂਟਾ ਲਾਓਗੇ, ਉਹ ਤੁਹਾਨੂੰ ਉਸ ਤਰ੍ਹਾਂ ਦਾ ਰੇਟ ਲੱਗ ਜਾਊਗਾ। ਐਵੇਂ ਤਾਂ ਹਰੇਕ ਬੂਟੇ ਦਾ, ਅੰਬ ਵੀ ਸਾਡਾ ਜਿਵੇਂ 200 ਰੁਪਏ ਸ਼ੁਰੂ ਹੈ। ਅੱਗੇ ਜਿਵੇਂ ਹੁਣ ਇਹ ਵੱਡੇ ਅੰਬ ਹੈ, ਇਹਨਾਂ ਦਾ ਰੇਟ ਅਲੱਗ ਹੈ। ਹੁਣ ਲੀਚੀ ਦੀ ਗੱਲ ਕਰਦੇ ਹਾਂ, ਆਹ ਵੇਖੋ ਜੀ, ਤੁਹਾਡਾ ਸ਼ਾਇਦ ਕਮੈਂਟ ਵੀ ਆਇਆ ਸੀ, ਅਸੀਂ ਇੱਥੇ ਖਾ ਰਹੇ ਸੀ ਤੋੜ ਕੇ, ਅਸੀਂ ਵੀਡੀਓ ਪਾਈ ਸੀਗੀ। ਹੁਣ ਆਹ ਵੇਖੋ, ਕਿਤੋਂ ਬਰਨ ਨਹੀਂ ਹੈਗੀ ਆ ਤੇ ਕਿੰਨੀ ਹਰੀ ਭਰੀ ਪਈ ਹੈ। 50 ਟੈਂਪਰੇਚਰ ਇਹਨੇ ਝੱਲਿਆ ਹੈ ਔਰ ਅਸੀਂ ਕਾਫੀ ਸਾਰੇ ਕਸਟਮਰ ਨੂੰ ਇਹਦੇ ਨਾਲ ਤੋੜ ਕੇ ਖਵਾਈਆਂ, ਵੀਡੀਓ ਵੀ ਆਪਣੇ ਦੇਵ ਲਾਈਵ ਰੇਡੀਓ ਤੇ ਪਾਈਆਂ ਹੋਈਆਂ, ਆਪਣੀ ਨਰਸਰੀ ਦੇ ਪੇਜ ਤੇ ਪਾਈਆਂ ਹੋਈਆਂ। ਔਰ ਇਹਨੂੰ ਉਸ ਕਲਾਈਮੇਟ ਦੇ ਵਿੱਚ ਬੂਟੇ ਨੂੰ ਕੱਢਿਆ ਗਿਆ ਹੈ, ਯਾਨੀ ਕਿ ਇਹਦਾ 50 ਤੱਕ ਇਹਨੂੰ ਟੈਂਪਰੇਚਰ ਦਿੱਤਾ ਗਿਆ ਹੈ ਜਦੋਂ ਇੱਥੇ ਪੈਦਾ ਹੋਈ ਹੈ ਔਰ ਇਹਨੂੰ ਲੱਗਣਗੀਆਂ। ਹੁਣ ਇਹਦੇ ਨਾਲ ਦੀ ਜਿਹੜੀ ਆਮ ਲੋਕ ਵੇਚਦੇ ਆ ਜਾਂ ਆਮ ਨਰਸਰੀਆਂ ਵਾਲੇ, ਸਿਰਫ ਬੂਟਾ ਨਾਂ ਦਾ ਹੁੰਦਾ ਵੀ ਇਹ ਲੀਚੀ ਆ, ਪਰ ਲੱਗੀ ਨਹੀਂ ਅੱਜ ਤੱਕ ਇਹਨੂੰ। ਔਰ ਉਹ ਦਿਖਾਉਣਾ ਤੁਹਾਨੂੰ ਬੂਟਾ, ਇਹਦੇ ਨਾਲੋਂ 4 ਸਾਲ ਉਮਰ ਵੱਧ ਹੈ। ਆਹ ਖੜ੍ਹਾ ਜੀ ਬੂਟਾ, ਇਹ ਜਦੋਂ ਦਾ ਲਾਇਆ ਇੱਥੇ ਹੀ ਖੜ੍ਹਾ। ਔਰ ਵੇਖੋ ਤਣਾ ਕਿੱਡਾ ਮੋਟਾ ਬਣ ਗਿਆ ਇਹਦਾ, ਇਹ ਥੱਲੇ ਨਾਲੇ ਧਰਤੀ 'ਚ ਲਾਤਾ ਹੈ। ਇਹਨੂੰ ਜਦੋਂ ਆਇਆ ਸੀਗਾ ਫਲ ਜੀ ਆਪਣੇ ਮਾਰਚ 'ਚ, ਕਾਫੀ ਇਹਨੂੰ ਫਲਾਵਰ ਆਏ ਸੀ, ਅਸੀਂ ਬੜੇ ਖੁਸ਼ ਹੋਏ ਵੀ ਲੱਗ ਗਈ ਇਹਨੂੰ ਵੀ। ਪਰ ਜਿਉਂ ਹੀ ਅਪ੍ਰੈਲ ਮਹੀਨਾ ਚੜ੍ਹਿਆ ਤੇ ਸਾਰੀ ਇਹ ਸਾਫ਼ ਹੋ ਗਈ। ਤਾਂ ਅੱਜ ਵੇਖੋ, ਆ ਵੇਖ ਲਓ, ਇਹਦੇ ਪੱਤੇ ਵੀ ਝੜ ਗਏ ਗਰਮੀ ਨਾਲ ਔਰ ਉਹਦੇ ਪੱਤੇ ਹਾਲੇ ਵੀ ਉੱਪਰ ਹੈ। ਐਵੇਂ ਸੇਬ ਹੈ ਸਾਡੇ ਕੋਲ, ਜਿਹੜਾ ਰਾਜਸਥਾਨ ਤੱਕ ਅਸੀਂ ਕਾਮਯਾਬ ਕੀਤਾ ਹੈ। ਸੋ ਇਸ ਕਰਕੇ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ ਬੂਟਿਆਂ ਬਾਰੇ। ਬੂਟਾ ਤਾਂ ਮੈਂ ਤੁਹਾਨੂੰ ਵੀ ਕਹਾਂਗਾ ਵੀ ਤੁਸੀਂ ਵੀ ਚੁੱਕ ਕੇ ਫੜਾ ਦਿਓਗੇ। ਸੋ ਆਓ, ਜਿਹੜੇ ਸਾਡੇ ਨਾਲ ਕਸਟਮਰ ਜੁੜੇ ਨੇ, ਤੁਹਾਨੂੰ ਮੈਂ ਅੰਦਰ ਵੀਡੀਓ ਦਿਖਾ ਰਿਹਾ ਸੀ, ਆਪਣੇ ਪੇਜ ਤੇ ਵੀ ਅਪਲੋਡ ਕੀਤੀਆਂ ਨੇ ਵੀ ਸਵਾਦ ਉਦੋਂ ਕੰਮ ਦਾ ਆਉਂਦਾ ਜਦੋਂ ਕਸਟਮਰ ਵੀਡੀਓ ਪਾਉਂਦਾ, "ਭਾਜੀ ਆਹ ਵੇਖੋ ਮੇਰੇ ਅੰਬ ਲੱਗੇ ਆ ਜੀ, ਆਹ ਮੇਰੇ ਐਵੋਕਾਡਾ ਲੱਗਿਆ ਜੀ, ਆਹ ਮੇਰੇ ਬੱਗੂਗੋਸ਼ੇ ਲੱਗਿਆ ਹੈ।" ਮਤਲਬ ਉਦੋਂ ਸਾਨੂੰ ਵੀ ਸੰਤੁਸ਼ਟੀ ਮਿਲਦੀ, ਅਸੀਂ ਹੋਰ ਉਤਸ਼ਾਹਿਤ ਹੁੰਦੇ ਆ ਵੀ ਯਾਰ ਇਹਨੂੰ ਹੋਰ ਕੰਮ ਨੂੰ ਜਿੱਥੇ ਕੋਈ ਕਮੀਆਂ ਨੇ ਉਹਨੂੰ ਹੋਰ ਵਧੀਆ ਢੰਗ ਨਾਲ ਕਰਨਾ ਚਾਹੀਦਾ ਹੈ। ਬਾਕੀ ਇਹ ਜ਼ਰੂਰ ਫਰਕ ਹੈ, ਜਿਹੜਾ ਲੋਕ ਕਹਿੰਦੇ ਆ ਵੀ ਰੇਟ ਦਾ ਫਰਕ ਹੁੰਦਾ ਹੈ। ਇੱਕ ਬੰਦੇ ਨੇ ਘਰੋਂ ਤੁਹਾਡੇ ਆਂਢ ਗੁਆਂਢ ਚੋਂ ਕਲਮ ਤੋੜ ਕੇ ਉਹਨੂੰ ਕਰਦ ਨਾਲ ਛਿੱਲ ਕੇ ਤੇ ਉਹ ਬੂਟਾ ਬਣਾ ਕੇ ਤੁਹਾਨੂੰ ਦੇ ਦੇਣਾ ਹੈ। ਤੇ ਇੱਕ ਬੂਟਾ ਆਇਆ ਜੀ 4200 ਕਿਲੋਮੀਟਰ ਚੱਲ ਕੇ, ਉਹਨੂੰ ਕਿਰਾਇਆ ਵੀ ਪਿਆ ਹੈ।
ਔਰ ਉਹ ਜਿਹੜਾ ਉੱਥੇ ਬੂਟਾ ਲੈਬ 'ਚ ਤਿਆਰ ਹੋਇਆ ਹੈ, ਸਾਡੇ ਟਿਸ਼ੂ ਕਲਚਰ ਨੇ ਬੂਟੇ ਸਾਰੇ, ਕਈਆਂ ਨੇ ਨਾਂ ਨਹੀਂ ਸੁਣਿਆ ਟਿਸ਼ੂ ਕਲਚਰ ਕੀ ਹੈ। ਸੋ ਲੈਬ 'ਚ ਤਿਆਰ ਹੋਇਆ ਉਹ ਬੂਟੇ ਦਾ, ਉਹ ਜਿਹੜਾ ਉਹਦਾ ਖਰਚਾ ਉੱਪਰ ਪੈਣਾ ਹੈ।
ਸੁਭਾਵਕ ਹੈ।
ਬਿਲਕੁਲ ਜੀ, ਪਰ ਇਹ ਨਹੀਂ ਜਿਵੇਂ ਉਹ ਕਹਿੰਦੇ ਨਾ ਵੀ ਸਸਤਾ ਰਵੇ ਵਾਰ-ਵਾਰ ਤੇ ਮਹਿੰਗਾ ਰਵੇ ਇੱਕ ਵਾਰ, ਉਹ ਚੀਜ਼ ਹੈ। ਹੁਣ ਅੰਬ ਦੇ ਵਿੱਚ ਬੜੀ ਵੱਡੀ ਇਹਦੇ ਵਿੱਚ ਤਨੇਜਾ ਸਾਹਿਬ ਹੋ ਰਹੀ ਹੈ, ਕਹਿ ਲਓ ਕਾਲਾ ਬਜ਼ਾਰੀ। ਆਹ ਦੇਖੋ, ਇਹ ਬੈਗ ਸਮੇਤ ਆਇਆ ਹੈ। ਘੱਟ ਤੋਂ ਘੱਟ ਕੁਆਂਟਲ ਮਿੱਟੀ ਹੈ ਇਸ ਅੰਬ ਦੇ ਨਾਲ ਔਰ ਫਰੂਟ ਲੱਗਿਆ ਹੈ। ਜਿਹੜੇ ਹੋਰ ਕੋਈ ਬੰਦੇ ਹੈ, ਆਪਾਂ ਚਲੋ ਕਿਸੇ ਦਾ ਨਾਮ ਨਹੀਂ ਲੈਂਦੇ, ਉਹ ਕੀ ਕਰਦੇ ਆ, ਇਹਨੂੰ ਜੜ੍ਹਾਂ ਤੋਂ ਕਟਾ ਕੇ ਲਿਆਉਂਦੇ ਆ। ਜਿਵੇਂ ਆਪਣੇ ਇੱਥੇ ਝੋਨਾ ਕਣਕ ਹੁੰਦੀ ਹੈ, ਉਸੇ ਸਿਸਟਮ ਦੇ ਨਾਲ ਉੱਥੇ ਵੀ ਜਿਹੜਾ ਕਲਕੱਤਾ ਦੇ ਵਿੱਚ ਲਾ ਲਓ, ਆਂਧਰਾ 'ਚ, ਪੂਨਾ, ਜਿੱਥੇ ਬੂਟਾ ਤਿਆਰ ਹੁੰਦਾ ਹੈ, ਉੱਥੇ ਜਿਵੇਂ ਆਪਣੇ ਝੋਨੇ ਦੇ ਖੇਤ ਹੈ, ਇੱਦਾਂ ਅੰਬ ਦੇ ਖੇਤ ਹੈ। ਦੱਸੋ ਜੀ ਕਿੰਨਾ ਹਜ਼ਾਰ ਬੂਟਾ ਜੀ, ਇਹਨਾਂ ਥੱਲੋਂ ਟੋਕੀ ਮਾਰਨੀ, ਇਹਨੂੰ ਕੱਟ ਕੇ ਜੜ੍ਹਾਂ ਤੋਂ, ਇੰਨੀ ਇੰਨੀ ਜੜ੍ਹ ਨਾਲ ਹੁੰਦੀ ਹੈ, ਇੱਥੇ ਲਿਆ ਕੇ ਭਰਾਈ ਕਰਦੇ ਆ। ਮਤਲਬ ਯਾਨੀ ਕਿ ਜਿੰਨਾ ਸਾਡੇ ਇੱਕ ਅੰਬ ਦਾ weight ਹੈ, ਉਹਦੇ 'ਚ 1000 ਅੰਬ ਉੱਥੋਂ ਬੰਨ੍ਹ ਕੇ ਲੈ ਆਉਂਦੇ ਆ, ਪੰਡ ਬੰਨ੍ਹ ਕੇ ਇੱਥੇ ਲਿਆ ਕੇ ਭਰਾਈ ਕਰਕੇ ਜਦੋਂ ਦੋ ਗੁਲੀਆਂ ਨਿਕਲਦੀਆਂ, ਉਹ ਆਪਾਂ ਲੈ ਜਾਂਦੇ ਹਾਂ। ਆਪਣੇ ਮਨ 'ਚ ਵਹਿਮ ਹੁੰਦਾ, ਸਾਡੇ ਤਾਂ ਅੰਬ ਕਾਮਯਾਬ ਹੀ ਨਹੀਂਗਾ ਯਾਰ, ਸਾਡਾ ਅੰਬ ਕਿਉਂ ਕਾਮਯਾਬ ਹੈ? ਪੀਰ ਬਖਸ਼ ਚੌਹਾਨ, ਅਮੀਰ ਖਾਸ, ਇੱਧਰ ਬਾੜੀਆਂ ਸਾਡੇ ਜਿੰਨੇ ਅੰਬ ਲਵਾਇਆ, ਸਾਡੇ ਸਾਰਿਆਂ ਦੇ ਨਾਲ ਫਰੂਟ ਭਰੇ ਪਏ ਆ। ਸੋ ਇਸ ਕਰਕੇ ਜਦੋਂ ਜਦੋਂ ਆਪਾਂ ਇਹਦੇ ਵਿੱਚ ਨਰਸਰੀ 'ਚ, ਕਿਉਂਕਿ ਆਪਣਾ ਕੋਈ ਪੇਸ਼ਾ ਨਹੀਂਗਾ, ਜ਼ਿਮੀਂਦਾਰ ਕੋਈ ਇਸ ਨਰਸਰੀ 'ਚ ਆਇਆ ਨਹੀਂ ਇਸ ਕਿੱਤੇ 'ਚ ਅੱਜ ਤੱਕ। ਸੋ ਜਦੋਂ ਜਦੋਂ ਇਹਦੇ ਵਿੱਚ ਆਪਾਂ ਇਹਦੇ ਵਿੱਚ ਅੱਗੇ ਜਾਵਾਂਗੇ, ਆਪਾਂ ਨੂੰ ਇਹ ਚੀਜ਼ਾਂ ਦਾ ਪਤਾ ਲੱਗੂਗਾ ਵੀ ਅੰਬ ਕਿਉਂ ਨਹੀਂ ਕਾਮਯਾਬ। ਸੋ ਇਹ ਚੀਜ਼ਾਂ ਬੜੀਆਂ ਸੀਕਰੇਟ ਨੇ। ਮੈਂ ਅੱਗੇ ਕਿਹਾ ਸੀ ਵੀ ਇਹ ਵੀਡੀਓ ਆਪਣੀ ਘੱਟ ਤੋਂ ਘੱਟ 2 ਘੰਟੇ ਦੀ ਬਣ ਜਾਣੀ ਹੈ। ਸੋ ਇੱਕ ਵਾਰ ਵਿਜ਼ਿਟ ਕਰੋ, JALALABAD ਤੋਂ ਫਿਰੋਜ਼ਪੁਰ ਰੋਡ ਤੇ ਆਪਣੀ ਨਰਸਰੀ ਹੈ, ਪਿੰਡ ਪੀਰ ਮੁਹੰਮਦ, ਗੁਰਦੁਆਰਾ ਟਾਹਲਾ ਸਾਹਿਬ ਦੇ ਨਾਲ ਹੈ ਬਿਲਕੁਲ। ਸੋ ਤੁਹਾਨੂੰ ਇਨਡੋਰ, ਆਊਟਡੋਰ ਸਾਰਾ ਆਪਣੇ ਕੋਲ ਗਮਲੇ ਤੱਕ, ਸਟੈਂਡ, ਜੋ ਵੀ ਤੁਹਾਨੂੰ ਚਾਹੀਦਾ ਸਾਡੇ ਕੋਲ ਅਵੇਲੇਬਲ ਮਿਲੂਗਾ। ਔਰ ਜਿਹੜੀ ਚੀਜ਼ ਸਾਡੇ ਕੋਲ ਨਹੀਂ ਗੀ, ਉਹ ਅਸੀਂ ਸਾਫ਼ ਮਨ੍ਹਾ ਕਰਦੇ ਹਾਂ ਵੀ ਸਾਡੇ ਕੋਲ, ਜਿਵੇਂ ਹੁਣ ਮੰਨ ਲਓ ਲੰਬੇ ਵਾਲਾ ਚੀਕੂ ਜਾਂ ਗੋਲ ਵਾਲਾ ਨਾ, ਅਸੀਂ ਜੇ ਉਹਨੂੰ ਪੱਤੇ ਇੱਕੋ ਵਰਗੇ, ਅਸੀਂ ਕਹਿ ਦਈਏ ਹਾਂਜੀ ਤੂੰ ਲੈ ਜਾ ਜੀ, ਇਹ ਲੰਬੇ ਵਾਲਾ ਹੀ ਹੈ ਨਾ ਜੀ, ਉਹ ਨਹੀਂ ਕੰਮ। ਕਿਉਂਕਿ ਜੇ ਇੱਥੇ ਦੋ ਟਾਈਮ ਬਾਣੀ ਦਾ ਪ੍ਰਵਾਹ ਚੱਲਦਾ ਨਾਲ, ਤਾਂ ਅਸੀਂ ਵੀ ਚਲੋ ਮਾੜਾ ਮੋਟਾ ਪਰਮਾਤਮਾ ਨੂੰ ਮੰਨਣ ਵਾਲੇ ਬੰਦੇ ਆ। ਸੋ ਉਹ ਚੀਜ਼ ਦਾ ਮਤਲਬ ਕਿ ਅਸੀਂ ਧਿਆਨ ਰੱਖਦੇ ਹਾਂ ਖਾਸ ਕਰਕੇ। ਸੋ ਇੱਕ ਵਾਰ ਆਓਗੇ, ਜਿਹੜੇ ਪੁਰਾਣੇ ਕਸਟਮਰ ਉਹਨਾਂ ਨੂੰ ਤਾਂ ਪਤਾ ਹੀ ਹੈ, ਤੁਸੀਂ ਆਓਗੇ ਤੁਹਾਨੂੰ ਪਤਾ ਲੱਗ ਜਾਊਗਾ। ਇੱਕ ਵਾਰ ਤੁਸੀਂ ਵਿਜ਼ਿਟ ਕਰੋ, ਤੁਹਾਨੂੰ ਇਹੋ ਜਿਹੇ ਫਰੂਟ, ਆਹ ਦੇਖੋ, ਇੱਥੇ ਕਿਸੇ ਨਰਸਰੀ 'ਚ ਲੱਭਣਾ ਨਹੀਂਗਾ ਵਾਟਰ ਐਪਲ। ਹੁਣ ਇਹੋ ਜਿਹੇ ਇਹ ਇੱਥੇ ਕਾਮਯਾਬ ਹੈ, ਜਿਹੜੇ ਇੱਥੇ ਕਾਮਯਾਬ ਹੈ ਇਸ ਕਲਾਈਮੇਟ ਦੇ ਵਿੱਚ ਇਹਨੂੰ ਪੂਰਾ ਇਹ ਜਿਹੜਾ ਇੱਥੋਂ ਦਾ ਜਿਹੜਾ ਵਾਤਾਵਰਨ ਇਹਨੂੰ ਸੂਟ ਕਰੂਗਾ, ਉਹ ਚੀਜ਼ ਹੈ ਸਾਡੇ ਕੋਲੇ। ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਬੂਟਾ, ਕਿਉਂਕਿ ਇਹ ਵੀਡੀਓ ਕਾਫੀ ਦੂਰ ਤੱਕ ਜਾਣੀ ਹੈ, ਹੋ ਸਕਦਾ ਸਾਰੇ ਬੰਦੇ ਮੇਰੇ ਕੋਲ ਬੂਟੇ ਨਹੀਂ ਲੈ ਸਕਦੇ। ਜਿਹੜਾ ਵੀ ਕਿਸੇ ਵੀ ਨਰਸਰੀ ਤੁਸੀਂ ਬੂਟਾ ਲੈਂਦੇ ਹੋ, ਘੱਟ ਤੋਂ ਘੱਟ ਇੱਕ ਹਫ਼ਤਾ ਉਹਨੂੰ ਆਪਣੇ ਘਰ 'ਚ ਲਿਆ ਕੇ ਰੱਖੋ, ਉੱਥੋਂ ਦਾ ਪਾਣੀ ਉਹਨੂੰ ਪਾਓ, ਉੱਥੋਂ ਦਾ ਇਨਵਾਇਰਮੈਂਟ ਜਦੋਂ ਉਹ ਢਲ ਜਾਊਗਾ ਉਹਨੂੰ ਫਿਰ ਲਾਇਓ। ਤੇ ਇੱਕ ਬੂਟਾ ਤੁਸੀਂ ਨਾਲ ਜੇ ਐਕਸਪੈਰੀਮੈਂਟ ਕਰਨਾ ਤਾਂ ਨਾਲ ਦੇ ਨਾਲ ਇੱਕ ਲਾ ਕੇ ਦੇਖ ਲਿਓ ਜੇ, ਜ਼ਮੀਨ ਅਸਮਾਨ ਦਾ ਫਰਕ ਰਹੂਗਾ। ਉਹ ਬੂਟਾ ਉਹਦੇ ਨਾਲੋਂ ਜਿਹੜਾ ਸਾਲ 'ਚ ਤਿਆਰ ਹੋਊਗਾ, ਉਹ ਬੂਟਾ 3 ਮਹੀਨੇ 'ਚ ਓਨੀ ਗਰੋਥ ਕਰੂਗਾ। ਕਿਉਂਕਿ ਇੱਕ ਨੂੰ ਆਪਾਂ ਨਰਸਰੀ 'ਚੋਂ ਕੱਢਿਆ, ਉਹ ਸਟ੍ਰੈਸ ਦੇ ਵਿੱਚ ਗਿਆ, ਫਿਰ ਉਹਨੂੰ ਟਰਾਂਸਪੋਰਟ ਹੋਈ, ਫਿਰ ਜਾਂਦੇ ਆਪਾਂ ਤੋਂ ਲਿਫਾਫਾ ਲਾਹ ਤਾ, ਮਤਲਬ ਉਹ ਯਾਨੀ ਕਿ ਉਹਨੂੰ ਉਹ ਚੀਜ਼ ਸਟ੍ਰੈਸ ਤੇ ਸਟ੍ਰੈਸ ਉਹ ਚੀਜ਼ ਹੁੰਦੀ ਗਈ, ਉੱਤੋਂ ਆਪਾਂ ਤਾਂ ਲਿਫਾਫਾ ਲਾ ਕੇ ਜੜ੍ਹਾਂ ਨੰਗੀਆਂ ਕਰਕੇ ਫਿਰ ਲਾਇਆ, ਇਸ ਕਰਕੇ ਉਹਦਾ ਫਰਕ ਰਹੂਗਾ। ਇਸ ਕਰਕੇ ਇਹ ਬੜੇ ਗੱਲਾਂ ਛੋਟੀ ਛੋਟੀਆਂ, ਪਰ ਇਹਨਾਂ ਦੇ ਮਾਇਨੇ ਬਹੁਤ ਵੱਡੇ ਹੈ, ਨੋਟ ਕਰਨ ਵਾਲੀ ਹੈ। ਸੋ ਕਿਤੋਂ ਵੀ ਤੁਸੀਂ ਬੂਟਾ ਕੋਈ ਵੀ ਲੈਂਦੇ ਹੋ ਤਾਂ ਉਹਨੂੰ 2-4 ਦਿਨ ਘਰੇ ਰੱਖ ਕੇ ਫਿਰ ਉਹਨੂੰ ਲਾ ਲਓ ਧਰਤੀ 'ਚ ਜੀ।
ਤਾਂ ਬਿਲਕੁਲ ਦੱਸ ਦਈਏ ਕਿ ਦੇਵਲੈਂਡ ਗ੍ਰੀਨ ਨਰਸਰੀ ਜ਼ਰੂਰ ਵਿਜ਼ਿਟ ਕਰੋ ਔਰ ਹਰੇਕ ਤਰ੍ਹਾਂ ਦੇ ਪੌਦੇ ਜਿਹੜੇ ਹੈਗੇ ਆ ਇੱਥੋਂ ਮਿਲਦੇ ਆ, ਚਾਹੇ ਉਹ ਫਲਦਾਰ ਹੋਣ, ਚਾਹੇ ਉਹ ਛਾਂਦਾਰ ਹੋਣ। ਤਾਂ ਬਿਲਕੁਲ ਨਾ ਕੇਵਲ ਪੌਦੇ ਮਿਲਦੇ, ਬਲਕਿ ਉਹਨਾਂ ਨੂੰ ਚਲਾਉਣਾ ਕਿੱਦਾਂ, ਉਹਨਾਂ ਨੂੰ ਸਾਂਭਣਾ ਕਿੱਦਾਂ, ਉਹਨਾਂ ਦਾ ਰੱਖ ਰਖਾਓ ਕਿੱਦਾਂ ਕਰਨਾ ਹੈ, ਇਹ ਵੀ ਜਿਹੜਾ ਇੱਥੇ ਸਾਰਾ ਧਿਆਨ ਰੱਖਿਆ ਜਾਂਦਾ ਹੈ। ਔਰ ਮੈਡੀਸਨ ਪੌਦਿਆਂ ਵਾਸਤੇ ਕਿਹੜੀ ਕਿਹੜੀ ਜ਼ਰੂਰੀ ਹੁੰਦੀ ਹੈ, ਉਹ ਵੀ ਇੱਥੇ ਜਿਹੜੀ ਹੈਗੀ ਹੈ ਦਿੱਤੀ ਜਾਂਦੀ ਹੈ। ਤਾਂ ਬਿਲਕੁਲ ਸਹੀ ਸਮਾਂ ਹੈਗਾ ਹੈ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੀਆਂ ਗਰਮੀਆਂ ਦੇ ਵਿੱਚ ਅਸੀਂ ਅੱਜ ਬੂਟੇ ਲਾਉਂਦੇ ਆ ਤਾਂ ਆਉਣ ਵਾਲੀਆਂ ਗਰਮੀਆਂ ਦੇ ਵਿੱਚ ਉਹਨਾਂ ਦਾ ਰਿਜ਼ਲਟ ਜਿਹੜਾ ਹੈਗਾ ਉਹ ਸਾਨੂੰ ਮਿਲੇਗਾ। ਤਾਂ ਬਿਲਕੁਲ ਜ਼ਰੂਰ ਵਿਜ਼ਿਟ ਕਰੋ ਦੇਵ ਗ੍ਰੀਨਲੈਂਡ ਨਰਸਰੀ। ਜਲਾਲਾਬਾਦ ਤੋਂ ਜਦ ਅਸੀਂ ਫਿਰੋਜ਼ਪੁਰ ਰੋਡ ਤੇ ਜਾਂਦੇ ਆ ਤਾਂ ਟਾਹਲੀ ਪੀਰ ਟਾਹਲਾ ਸਾਹਿਬ ਗੁਰਦੁਆਰਾ, ਜਿਨ੍ਹਾਂ ਨੂੰ ਫੱਤੂ ਸੰਮੂ ਟਾਹਲੀਆਂ ਵੀ ਕਹਿੰਦੇ ਆ, ਉੱਥੇ ਮੌਜੂਦ ਹੈ ਤੇ ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਧੰਨਵਾਦ।